ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਕਰ ਦੇਗਾ ਤੁਮਕੋ ਰਿਹਾ। ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਕਰ ਦੇਗਾ ਤੁਮਕੋ ਰਿਹਾ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਅਜ਼ੀਜ਼ੋ, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ ਸੱਤ ਅਧਿਆਇ ਉਸ ਦੀ ਤੇਰਾਂ ਤੇ ਚੌਦਾਂ ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੈ, ਭੀੜੇ ਫਾਟਕ ਤੋਂ ਵੜੋ, ਕਿਉਂ ਜੋ ਮੋਕਲਾ ਹੈ ਉਹ ਫਾਟਕ ਅਤੇ ਖੁੱਲ੍ਹਾ ਹੈ ਉਹ ਰਾਹ ਜਿਹੜਾ ਨਾਸ਼ ਨੂੰ ਜਾਂਦਾ ਹੈ, ਔਰ ਬਹੁਤੇ ਹਨ ਜਿਹੜੇ ਉਸ ਤੋਂ ਜਾਂਦੇ ਹਨ। ਅਤੇ ਭੀੜਾ ਹੈ ਉਹ ਫਾਟਕ ਅਤੇ ਸੌੜਾ ਹੈ ਉਹ ਰਾਹ ਜਿਹੜਾ ਜਿਉਣ ਨੂੰ ਜਾਂਦਾ ਹੈ, ਅਤੇ ਜੋ ਉਸ ਨੂੰ ਲੱਭਦੇ ਹਨ ਸੋ ਵਿਰਲੇ ਹਨ। ਪਿਆਰੋ, ਖੁੱਲ੍ਹਾ ਰਾਹ ਅਤੇ ਖੁੱਲ੍ਹਾ ਦਰਵਾਜ਼ਾ ਹਰ ਇੱਕ ਮਨੁੱਖ ਨੂੰ ਚੰਗਾ ਲੱਗਦਾ ਹੈ। ਉਸ ਰਾਹ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪਾਬੰਦੀ ਨਹੀਂ ਹੁੰਦੀ। ਪਾਪ ਅਤੇ ਉਸ ਦੇ ਨਤੀਜੇ ਦਾ ਰਾਹ ਵੀ ਇਹੋ ਜਿਹਾ ਹੀ ਹੁੰਦਾ ਹੈ। ਇੱਕ ਵਿਅਕਤੀ ਜੋ ਚੋਰੀ ਕਰਦਾ ਹੈ, ਡਾਕੇ ਮਾਰਦਾ ਹੈ ਅਤੇ ਉਹਨਾਂ ਪੈਸਿਆਂ ਦੇ ਨਾਲ ਉਹ ਇੱਕ ਵੱਡਾ ਮਕਾਨ ਬਣਾਉਂਦਾ ਹੈ, ਗੱਡੀ ਖਰੀਦਦਾ ਹੈ ਅਤੇ ਆਨੰਦ ਦੇ ਨਾਲ ਆਪਣਾ ਜੀਵਨ ਬਿਤਾਉਂਦਾ ਹੈ। ਉਹ ਪੁੰਨ ਕਮਾਉਣ ਦੇ ਲਈ ਉਸ ਕੁਧਰਮ ਦੇ ਪੈਸੇ ਦੇ ਵਿੱਚੋਂ ਥੋੜ੍ਹੀ ਜਿਹੀ ਰਕਮ ਮੰਦਿਰ ਦੇ ਵਿੱਚ ਦਾਨ ਕਰਦਾ ਹੈ ਅਤੇ ਉਸ ਤੋਂ ਬਾਅਦ ਕੁਝ ਗਰੀਬਾਂ ਦੀ ਉਹ ਮਦਦ ਕਰਦਾ ਹੈ। ਪਰੰਤੂ ਕੀ ਉਹ ਆਪਣੇ ਪਾਪ ਦੀ ਉਸ ਸਜ਼ਾ ਤੋਂ ਪਰਮੇਸ਼ਰ ਦੇ ਸਾਹਮਣੇ ਬਚ ਸਕੇਗਾ? ਜਿਸ ਖੁੱਲ੍ਹੇ ਰਾਹ ਦੇ ਵਿੱਚੋਂ ਪ੍ਰਵੇਸ਼ ਕਰਨ ਦਾ ਉਸਨੇ ਨਿਰਣਾ ਲਿਆ ਅਤੇ ਜਿਸ ਆਸਾਨ ਰਾਹ ਨੂੰ ਉਸਨੇ ਆਪਣੇ ਜੀਵਨ ਦੇ ਵਿੱਚ ਚੁਣਿਆ, ਉਸ ਦਾ ਅੰਤ ਪਿਆਰੋ ਨਰਕ ਦੇ ਵਿੱਚ ਨਿਰਾਸ਼ਾ ਹੀ ਹੈ। ਇਸੇ ਹੀ ਵਿਨਾਸ਼ ਦੇ ਵਿੱਚੋਂ ਮਨੁੱਖਾਂ ਨੂੰ ਬਚਾਉਣ ਦੇ ਲਈ ਪ੍ਰਭੂ ਯੀਸ਼ੂ ਮਸੀਹ ਜੀ ਦੇਹਧਾਰੀ ਹੋਏ ਅਤੇ ਉਹਨਾਂ ਨੇ ਸਭਨਾਂ ਮਨੁੱਖਾਂ ਦੇ ਪਾਪਾਂ ਦੀ ਸਜ਼ਾ ਨੂੰ ਆਪਣੇ ਉੱਪਰ ਲੈ ਲਿਆ, ਤਾਂ ਕਿ ਜੋ ਕੋਈ ਉਹਨਾਂ ਦੇ ਉੱਤੇ ਵਿਸ਼ਵਾਸ ਕਰੇ ਉਹ ਨਾਸ਼ ਨਾ ਹੋਵੇ ਪਰੰਤੂ ਸਦਾ ਦਾ ਜੀਵਨ ਪਾਵੇ, ਉਹ ਪਾਪਾਂ ਦੀ ਮਾਫੀ ਪ੍ਰਾਪਤ ਕਰਕੇ ਮੁਕਤੀ ਨੂੰ ਹਾਸਲ ਕਰ ਸਕੇ। ਖੁੱਲ੍ਹੇ ਫਾਟਕ ਅਤੇ ਆਸਾਨ ਰਾਹ ਨੂੰ ਛੱਡ ਕੇ ਪਿਆਰੋ, ਤੁਸੀਂ ਵੀ ਪ੍ਰਭੂ ਯੀਸ਼ੂ ਮਸੀਹ ਜੀ ਦੇ ਉੱਤੇ ਵਿਸ਼ਵਾਸ ਕਰਕੇ ਉਸ ਭੀੜੇ ਅਤੇ ਔਖੇ ਰਾਹ ਦੇ ਉੱਤੇ ਚੱਲਣ ਦਾ ਨਿਰਣਾ ਲੈ ਸਕੋ। ਉਸ ਦੇ ਲਈ ਪਰਮੇਸ਼ਰ ਤੁਹਾਡੀ ਸਹਾਇਤਾ ਕਰੇ। ਧੰਨਵਾਦ।